ਸਤਿ ਸ਼੍ਰੀ ਅਕਾਲ ਜੀ, ਮੈਂ ਅਨੀਤਾ Ek Jhalakchannel ਦੇ ਵਿੱਚ ਆਪ ਸਭ ਜੀ ਦਾ ਸਵਾਗਤ ਕਰਦੀ ਹਾਂ। ਆਓ ਨਜ਼ਰ ਪਾਉਂਦੇ ਹਾਂ ਅੱਜ ਦੀ ਇੱਕ ਖਾਸ ਖਬਰ ਤੇ। ਤੇਰਾ ਤੇਰਾ ਹੱਟੀ ਇੱਕ ਸੌ ਵੀਹ ਫੁੱਟੀ ਰੋਡ ਜਲੰਧਰ ਵਿਖੇ ਧੀਆਂ ਦੀ ਲੋਹੜੀ ਬੜੀ ਹੀ ਸ਼ਰਧਾ ਅਤੇ ਸਮਾਜਿਕ ਸਨੇਹ ਨਾਲ ਮਨਾਈ ਗਈ। ਇਸ ਪਵਿੱਤਰ ਸਮਾਗਮ ਦੌਰਾਨ ਤੇਰਾ ਤੇਰਾ ਹੱਟੀ ਦੇ ਮੁੱਖ ਸੇਵਾਦਾਰ ਦੀ ਅਗਵਾਈ ਹੇਠ ਤੇਰਾਂ ਲੜਕੀਆਂ ਨਾਲ ਧੀਆਂ ਦੀ ਲੋਹੜੀ ਮਨਾਈ ਗਈ। ਲੋਹੜੀ ਦੇ ਮੌਕੇ ਤੇ ਉਨ੍ਹਾਂ ਧੀਆਂ ਨੂੰ ਸੂਟ, ਬੈਗ, ਕੰਬਲ, ਮੂੰਗਫਲੀ, ਰੋੜੀਆਂ, ਪੌਪਕਾਰਨ ਸਮੇਤ ਹੋਰ ਲੋੜੀਂਦੀ ਸਮੱਗਰੀ ਭੇਟ ਕਰਕੇ ਉਨ੍ਹਾਂ ਦੇ ਚਮਕਦੇ ਭਵਿੱਖ ਲਈ ਅਸੀਸਾਂ ਦਿੱਤੀਆਂ ਗਈਆਂ। ਸਮਾਗਮ ਦੌਰਾਨ ਧੀਆਂ ਦੀ ਮਹਾਨਤਾ ਬਾਰੇ ਗੁਰਬਾਣੀ ਦੇ ਉਪਦੇਸ਼ ਵੀ ਸਾਂਝੇ ਕੀਤੇ ਗਏ ਅਤੇ ਸਮਾਜ ਨੂੰ ਧੀ ਬਚਾਓ ਧੀ ਪੜ੍ਹਾਓ ਦਾ ਸੰਦੇਸ਼ ਦਿੱਤਾ ਗਿਆ। ਸਰਦਾਰ ਮਨਜੀਤ ਸਿੰਘ ਟੀਟੂ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਧੀਆਂ ਸਮਾਜ ਦੀ ਰੀੜ੍ਹ ਦੀ ਹੱਡੀ ਹਨ ਅਤੇ ਉਨ੍ਹਾਂ ਨੂੰ ਸਮਾਨ, ਸਿੱਖਿਆ ਅਤੇ ਸਮਾਨ ਅਧਿਕਾਰ ਦੇਣਾ ਸਾਡਾ ਫਰਜ਼ ਹੈ। ਉਨ੍ਹਾਂ ਨੇ ਤੇਰਾ ਤੇਰਾ ਹੱਟੀ ਵੱਲੋਂ ਕੀਤੀ ਜਾ ਰਹੀ ਇਸ ਨਿਸ਼ਕਾਮ ਸੇਵਾ ਦੀ ਭਰਪੂਰ ਸ਼ਲਾਘਾ ਕੀਤੀ।
ਪਹਿਲਾਂ ਤਾਂ ਮੈਂ ਤੇਰਾਂ ਤੇਰਾਂ ਹੱਟੀ ਦੇ ਸਾਰੇ ਹੀ ਮੈਂਬਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ, ਨਾਲ ਵਧਾਈ ਦਿੰਦਾ ਕਿ ਲੋਕ ਲੜਕਿਆਂ ਦੀ ਲੋਹੜੀ ਤਾਂ ਮਨਾਉਂਦੇ ਨੇ, ਪਰ ਧੀਆਂ ਦੀ ਲੋਹੜੀ ਬਹੁਤ ਲੋਕ ਘੱਟ ਮਨਾਉਂਦੇ ਨੇ। ਅੱਜ ਇਹ ਲੋਹੜੀ ਤੋਂ ਪ੍ਰੇਰਿਤ ਹੋ ਕੇ ਮੈਂ ਸਮਝਦਾ ਵਾਂ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਧੀਆਂ ਦੀ ਲੋਹੜੀ ਵੀ ਮਨਾਉਣਗੇ ਔਰ ਇਹ ਜਿਹੜਾ ਰੁਝਾਨ ਹੈ ਹੁਣ ਸ਼ੁਰੂ ਵੀ ਹੋ ਚੁੱਕਾ ਹੈ। ਔਰ ਮੈਂ ਬਾਕੀ ਜਿੰਨੇ ਵੀ ਲੋਕ ਸਾਡੇ ਵੀਰ ਜਿਹੜੇ ਤੇਰਾਂ ਤੇਰਾਂ ਹੱਟੀ ਨਾਲ ਜੁੜੇ, ਮੈਂ ਉਹਨਾਂ ਨੂੰ ਇੱਕ ਬੇਨਤੀ ਜ਼ਰੂਰ ਕਰਾਂਗਾ, ਕਿਉਂਕਿ ਹੁਣ ਸਕੂਲ ਦਾ ਟਾਈਮ ਖਤਮ ਹੋਣ ਜਾ ਰਿਹਾ, ਪੇਪਰ ਆ ਰਹੇ ਨੇ, ਇਸ ਤੋਂ ਬਾਅਦ ਨਵੇਂ ਸੈਸ਼ਨ ਸ਼ੁਰੂ ਹੋ ਜਾਣੇ ਨੇ। ਜਿਹੜੇ ਬੱਚੇ ਪੰਜਵੀਂ ਕਲਾਸ 'ਚ ਨੇ ਉਹ ਛੇਵੀਂ 'ਚ ਚੱਲ ਜਾਣੇ ਨੇ, ਜਿਹੜੇ ਦਸਵੀਂ 'ਚ ਨੇ ਉਹ ਗਿਆਰ੍ਹਵੀਂ 'ਚ ਚੱਲ ਜਾਣੇ ਨੇ। ਮੈਂ ਸਭ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਤੇਰਾਂ ਤੇਰਾਂ ਹੱਟੀ ਦੇ ਵਿੱਚ ਆਓ ਅਤੇ ਜਿਹੜੀਆਂ ਪੁਰਾਣੀਆਂ ਕਿਤਾਬਾਂ ਤੁਸੀਂ ਯੂਜ਼ ਕੀਤੀਆਂ ਸੀਗੀਆਂ ਉਹ ਇੱਥੇ ਦੇ ਕੇ ਚਲੇ ਜਾਓ। ਇੱਥੋਂ ਨਵੇਂ ਸਬਜੈਕਟ ਜਿਹੜੇ ਤੁਹਾਡੇ ਲੱਗਣੇ ਆ, ਨਵੀਂ ਕਲਾਸ ਦੇ ਵਿੱਚ ਤੁਸੀਂ ਜਾਣਾ, ਉਹ ਇੱਥੋਂ ਤੁਸੀਂ ਫ੍ਰੀ ਲੈ ਕੇ ਜਾ ਸਕਦੇ ਹੋ। ਤੇ ਦੂਸਰੀ ਗੱਲ, ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਆਮ ਲੋਕ ਬਹੁਤ ਮਹਿੰਗੀਆਂ ਕਾਪੀਆਂ ਜਿਹੜੀਆਂ ਮਾਰਕੀਟ ਦੇ ਵਿੱਚੋਂ ਖਰੀਦਦੇ ਹਾਂ। ਤੇਰਾਂ ਤੇਰਾਂ ਹੱਟੀ ਨੇ ਇੱਕ ਬੜਾ ਵਧੀਆ ਉਪਰਾਲਾ ਕੀਤਾ। ਮੈਂ ਵਧਾਈ ਦਿੰਦਾ ਸਾਰੀ ਤੇਰਾਂ ਤੇਰਾਂ ਹੱਟੀ ਦੇ ਸਾਰੇ ਹੀ ਮੈਂਬਰ ਸਾਹਿਬਾਨ ਨੂੰ ਕਿ ਉਹ ਜਿਹੜੀਆਂ ਕਾਪੀਆਂ ਨੇ ਉਹ ਅੱਧੇ ਰੇਟ ਦੇ ਉੱਤੇ ਤੇਰਾਂ ਤੇਰਾਂ ਹੱਟੀ ਦੇ ਵਿੱਚੋਂ ਮਿਲਦੀਆਂ ਨੇ। ਜਿਹੜੀ ਕਾਪੀ ਮੰਨ ਲਓ ਸਪੋਜ਼ ਕਰੋ ਦਸ ਰੁਪਏ ਦੀ ਬਾਹਰ ਮਿਲਦੀ ਹੈ, ਤੇਰਾਂ ਤੇਰਾਂ ਹੱਟੀ ਦੇ ਵਿੱਚ ਉਹਦੀ ਕੀਮਤ ਪੰਜ ਰੁਪਏ ਵੇ। ਇਹਦੇ ਨਾਲ ਦੇਖੋ ਆਮ ਆਦਮੀ ਨੂੰ ਬਹੁਤ ਫਾਇਦਾ ਹੋਏਗਾ। ਸੋ ਮੈਂ ਮੇਰੇ ਨਾਲ ਸੰਘਾ ਸਾਹਿਬ ਨੇ ਔਰ ਸਾਰੀ ਮੇਰੀ ਟੀਮ ਹੈ, ਅਮਰਪ੍ਰੀਤ ਰਿੰਕੂ ਜੀ ਨੇ, ਇਹ ਕਾਉਂਸਲਰ ਸਾਹਿਬਾਨ ਵੀ ਰਹੇ ਨੇ ਔਰ ਐਡਵੋਕੇਟ ਸਾਹਿਬ ਵੀ ਨੇ, ਸਮਾਜ ਦੀ ਸੇਵਾ ਕਰਦੇ ਨੇ। ਔਰ ਮੈਂ ਇੱਕ ਵਾਰ ਫੇਰ ਤੇਰਾਂ ਤੇਰਾਂ ਟੀਮ ਨੂੰ ਬਹੁਤ ਬਹੁਤ ਵਧਾਈ।
ਮੈਂ ਸਭ ਤੋਂ ਪਹਿਲਾਂ ਤਾਂ ਬਹੁਤ ਵਧਾਈ ਦਿੰਦਾ ਤੇਰਾ ਤੇਰਾ ਹੱਟੀ ਦੀ ਸਾਰੀ ਟੀਮ ਨੂੰ, ਵੀਰ ਤਰਵਿੰਦਰ ਸਿੰਘ ਰਿੰਕੂ ਜੀ ਨੂੰ, ਮਨਦੀਪ ਜੀ, ਕੁਲਦੀਪ ਸਿੰਘ ਜੀ ਕਾਰਮਾ, ਪਰਮਜੀਤ ਸਿੰਘ ਰੰਗਪੁਰੀ ਔਰ ਅਮਰਜੀਤ ਭਾਜੀ welcome news ਤੋਂ, ਸਾਡੇ ਵੱਡੇ ਭਾਈ ਭਾਰਤੀ ਜਨਤਾ ਪਾਰਟੀ ਦੇ ਵਿਪਕਸ਼ ਦੇ ਕਾਰਪੋਰੇਸ਼ਨ ਦੇ ਨੇਤਾ। ਔਰ ਜਿੱਦਾਂ ਕਿ ਮੇਰੇ ਭਾਈ ਸਾਹਿਬ ਨੇ ਦੱਸਿਆ ਕਿ ਜਿਹੜਾ ਲੋਹੜੀ ਤਿਉਹਾਰ ਹੈ, ਹੈ ਹੀ ਧੀਆਂ ਦਾ ਤਿਉਹਾਰ, ਕਿਉਂਕਿ ਜਦੋਂ ਪੁਰਾਣਾ ਲੈਜੈਂਡ ਆ ਦੁੱਲਾ ਭੱਟੀ ਜੀ ਸੀ, ਉਹਨਾਂ ਨੇ ਇੱਕ ਬੋਲੀ ਆਉਂਦੀ ਹੈ, "ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ ਦੁੱਲਾ ਭੱਟੀ ਵਾਲਾ"। ਦੁੱਲੇ ਨੇ ਧੀ ਵਿਆਹੀ ਔਰ ਸੇਰ ਸ਼ੱਕਰ ਪਾਈ ਔਰ ਉਹਨਾਂ ਨੇ ਅਹ, ਉਹਨਾਂ ਨੂੰ ਅਹ, ਸੇਰ ਸ਼ੱਕਰ ਪਾ ਕੇ ਉਹਨਾਂ ਦਾ ਕੰਨਿਆਦਾਨ ਕੀਤਾ ਸੀ। ਔਰ ਕੁੱਲ ਮਿਲਾ ਕੇ ਜੇ ਦੇਖੀਏ ਤੇ ਇਹ ਧੀਆਂ ਦੀ ਹੀ ਅਹ, ਲੋਹੜੀ ਹੁੰਦੀ ਆ। ਔਰ ਸਮੇਂ ਦੇ ਹਿਸਾਬ ਨਾਲ ਸਾਡੇ ਵਿੱਚ ਇਦਾਂ ਦਾ ਪ੍ਰਚਲਨ ਆ ਗਿਆ ਕਿ ਅਸੀਂ ਪੁੱਤਾਂ ਨੂੰ ਤਰਜੀਹ ਦੇਣ ਲੱਗ ਪਏ, ਪਰ ਅਹ, ਚਾਹੇ ਅਸੀਂ ਅਹ, ਸਾਡੀ ਗੁਰਬਾਣੀ ਵਿੱਚ ਵੀ ਗੁਰੂ ਮਹਾਰਾਜ ਨੇ ਦੱਸਿਆ ਵੀ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਧੀਆਂ ਪੁੱਤਰਾਂ ਦੇ ਵਿੱਚ ਕੋਈ ਫਰਕ ਹੈ ਵੀ ਨਹੀਂ ਔਰ ਕਰਨਾ ਵੀ ਨਹੀਂ ਚਾਹੀਦਾ। ਔਰ ਮੇਰੇ ਹਿਸਾਬ ਨਾਲ ਅਜੋਕੇ ਸਮੇਂ ਦੇ ਵਿੱਚ ਅਹ, ਕਾਫੀ ਫਰਕ ਵੀ ਆਇਆ, ਕਿਉਂਕਿ ਤੇਰਾ ਤੇਰਾ ਅਹ, ਹੱਟੀ ਵਰਗੇ ਇੰਸਟੀਚਿਊਟ ਜਦੋਂ ਦੇ ਲੱਗੇ ਹੋਏ ਆ ਔਰ ਸਾਡੀ ਜਿਹੜੀ ਰੇਸ਼ੋ ਵੀ ਸੀਗੀ, ਉਹਦੇ ਵਿੱਚ ਵੀ ਅੱਗੇ ਅੱਗੇ ਨਾਲੋਂ ਪਿਛਲੇ ਪੰਜ ਸਾਲਾਂ ਦੇ ਵਿੱਚ ਬੇਟੀਆਂ ਦੇ ਵਾਧਾ ਹੋਇਆ ਹੈ ਪੰਜਾਬ ਹਰਿਆਣਾ ਦੇ ਵਿੱਚ। ਤੋ ਮੈਂ ਜਿੱਥੇ ਅ, ਵਧਾਈ ਦਿੰਨਾ ਅੱਜ ਅ, ਤਰਵਿੰਦਰ ਭਾਜੀ ਦੀ ਸਾਰੀ ਟੀਮ ਨੂੰ, ਉੱਥੇ ਹੀ ਸਾਰਿਆਂ ਨੂੰ ਆਹਵਾਨ ਵੀ ਕਰਦਾ, ਕਿਉਂਕਿ ਇੱਕ ਗਾਣਾ ਗੁਰਦਾਸ ਮਾਨ ਨੇ ਗਾਇਆ ਸੀ ਵੀ ਪੁ- ਪੁੱਤਰ ਮਿੱਠੜੇ ਮੇਵੇ, ਤਾਂ ਉਹਨੇ ਮੈਨੂੰ ਲੱਗਦਾ ਹੁਣ ਆ ਪਿੱਛੇ ਕੁ ਜੇ ਉਹਨੇ ਨਾਲ ਵਰਡ ਐਡ ਕੀਤਾ, ਧੀ ਪੁੱਤ ਮਿੱਠੜੇ ਮੇਵੇ। ਤਾਂ ਵਾਕਈ ਹੀ ਜਿਹੜਾ ਰੱਬ ਜਦੋਂ ਦਾਤ ਦਿੰਦਾ ਧੀ ਜਾਂ ਪੁੱਤ ਦੀ, ਤੋ ਉਹਦਾ ਸ਼ੁਕਰਾਨਾ ਵੀ ਕਰਨਾ ਚਾਹੀਦਾ ਹੈ। ਇਹ ਜਿਹੜਾ ਅ, ਸਮਾਜ ਦੇ ਵਿੱਚ ਥੋੜਾ ਜਿਹਾ ਸਾਡੇ ਅ, ਕਿਉਂਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਣ ਵਾਲੇ ਆ, ਤੋ ਇਹ ਉਹਨਾਂ ਦੇ ਸੇਧ ਲੈ ਕੇ ਚੱਲਦੇ ਹੋਏ ਸਾਰਿਆਂ ਨੇ ਚਾਹੇ ਜੋ ਵੀ ਦਾਤ ਹੋਵੇ, ਉਹ ਪ੍ਰਵਾਨ ਕਰਕੇ ਸਾਨੂੰ ਇਹ ਤਿਉਹਾਰ ਮਨਾਉਣੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੇਰਾ ਤੇਰਾ ਹੱਟੀ ਤੇ ਧੀਆਂ ਦੀ ਲੋਹੜੀ ਮਨਾਈ ਗਈ ਹੈ। ਉਹ ਸਾਰੇ ਜੋ ਮੇਰੇ ਵੀਰ ਨਾਲ ਲੋਹੜੀ ਦੇਣ ਬੱਚਿਆਂ ਨੂੰ ਆਏ ਹਨ, ਬੱਚਿਆਂ ਨੂੰ ਸਾਰਿਆਂ ਨੂੰ ਆਸ਼ੀਰਵਾਦ ਦੇਣ ਆਏ ਹਨ। ਇਹ ਹਮੇਸ਼ਾ ਹੀ ਬੱਚੇ ਤਰੱਕੀ ਕਰਦੇ ਰਹਿਣ ਔਰ ਐਦਾਂ ਹੀ ਸੰਗਤ ਨਾਲ ਜੁੜੇ ਰਹਿਣ ਔਰ ਐਦਾਂ ਹੀ ਸਾਰੇ ਮੇਰੇ ਵੀਰ ਸਾਰੇ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।